ਦੋਸਤੋ, ਜੇ ਅੱਜ ਆਪਾਂ ਗੱਲ ਕਰੀਏ ਕਿ ਆਪਣਾ MLA ਕਿਹੋ ਜਿਹਾ ਹੋਣਾ ਚਾਹੀਦਾ ਗਾ ਜਾਂ ਆਪਣਾ MP ਕਿਹੋ ਜਿਹਾ ਹੋਣਾ ਚਾਹੀਦਾ, MC sarpanch ਆਪਣੇ ਕਿਹੋ ਜਿਹੇ ਹੋਣੇ ਚਾਹੀਦੇ ਨੇ, ਮੇਰੇ ਬਹੁਤ ਦਿਨਾਂ ਦੇ ਵਿਚਾਰ ਸੀ ਇਹ, ਅੱਜ ਵੀ ਤੁਹਾਨੂੰ ਨਾਲ ਸਾਂਝੇ ਕਰ ਰਿਹਾ ਹੈਗਾ ਵੀ ਆਪਾਂ ਨੂੰ ਕਿਹੋ ਜਿਹੇ ਲੋਕ ਚੁਣਨ ਦੀ ਲੋੜ ਹੈ ਜੋ ਨਵੇਂ ਜ਼ਮਾਨੇ ਦੇ ਵਿੱਚ ਨਵੇਂ MC ਹੋਣ, ਨਵੇਂ MP ਹੋਣ, ਨਵੇਂ ਸਰਪੰਚ ਹੋਣ, ਨਵੇਂ MP ਹੋਣ, ਜੋ ਕਿ ਆਪਣੇ ਇਹ ਪੁਰਾਣੇ ਮਾਡਲ 'ਤੇ ਹੀ ਕੰਮ ਕਰਦੇ ਆ ਰਹੇ ਨੇ। ਇਹ ਆਪਣੇ ਮੇਰੇ ਪਰਸਨਲੀ ਦਿਲ ਦੇ ਭਾਵ ਨੇ ਕਿ ਕਿਹੋ ਜਿਹੇ ਹੋਣੇ ਚਾਹੀਦੇ ਨੇ। ਵਿਕਾਸ ਤਾਂ ਚੱਲੀ ਜਾਂਦਾ ਗਾ, ਆਪਣੇ 65-70 ਸਾਲ ਹੋ ਗਏ, ਵਿਕਾਸ ਤਾਂ ਆਪਣੇ ਐਵੇਂ ਜਿਵੇਂ ਚੱਲੀ ਜਾਂਦਾ ਗਾ। ਵਿਕਾਸ ਤਾਂ ਤੁਸੀਂ ਐਂ ਸਮਝ ਲਓ ਵੀ ਆਪਣੇ ਗਲੀਆਂ ਨਾਲੀਆਂ ਨਹੀਂ ਇਹਨਾਂ ਤੋਂ ਬਣ ਸਕੀਆਂ ਅਤੇ ਨਾ ਹੀ ਇਹ ਬਣਨ, ਇਹ ਮਤਲਬ ਕਿ ਉੱਥੇ ਹੀ ਟੁੱਟ ਜਾਂਦੇ ਨੇ, ਉੱਥੇ ਹੀ ਬਣ ਜਾਂਦੇ ਨੇ, ਉੱਥੇ ਹੀ ਗਲੀਆਂ ਨਾਲੀਆਂ ਦੇ ਕੰਮ ਖੜ੍ਹਾ ਗਾ। ਜੇਕਰ ਆਪਾਂ ਹੁਣ ਗੱਲ ਕਰੀਏ ਕਿ ਆਪਣੇ MC, MLA, sarpanch, member ਜਾਂ MP, ਉਸ ਤੋਂ ਬਾਅਦ ਆਪਣੇ ਮੁੱਖ ਮੰਤਰੀ ਬਣਦੇ ਨੇ ਜਾਂ ਫਿਰ ਪ੍ਰਧਾਨ ਮੰਤਰੀ ਬਣਦੇ ਨੇ, ਕਿਹੋ ਜਿਹੇ ਹੋਣੇ ਚਾਹੀਦੇ ਨੇ। ਇਹ ਆਪਣੇ ਲੋਕਾਂ ਦੀ ਹੈਲਪ ਕਰਨ ਵਾਲੇ ਹੁੰਦੇ ਨੇ, ਜਿਨ੍ਹਾਂ ਨੂੰ ਆਪਾਂ ਆਪਣੇ ਲੀਡਰ ਮੰਨਦੇ ਹਾਂ। ਵੈਸੇ ਤਾਂ ਇਹ MLA, MP ਨਹੀਂ ਹੁੰਦੇ, ਸਾਡੇ ਲੀਡਰ ਹੁੰਦੇ ਨੇ। ਚਲੋ ਆਪਣਾ ਹੁਣ ਇਹ ਜ਼ਮਾਨਾ ਲੋਕਾਂ ਦੇ ਪਿੱਛੇ ਲੱਗਣ ਦਾ, ਲੋਕ ਪਿੱਛੇ ਲੱਗੀ ਜਾਂਦੇ ਨੇ ਇੱਕ ਦੂਜੇ ਦੇ, ਪਰ ਜੇ ਆਪਾਂ ਥੋੜ੍ਹੇ ਜਿਹੇ ਦਿਮਾਗ ਤੋਂ ਕੰਮ ਲਈਏ, ਆਪਾਂ ਉਸ ਨੂੰ MLA, MP, sarpanch, member ਜਾਂ ਕੋਈ ਵੀ ਆਪਣਾ ਲੜੀਵਾਰ ਕਿੰਨੇ ਜਿੰਨੀਆਂ ਵੀ ਵੋਟਾਂ ਪੈਂਦੀਆਂ ਨੇ, ਉਹਨਾਂ ਦੇ ਵਿੱਚੋਂ ਆਪਾਂ ਇੱਕ ਇਹੋ ਜਿਹੇ ਵਿਅਕਤੀ ਨੂੰ ਚੁਣੀਏ ਜਿਸ ਦੇ ਵਿੱਚ ਉਹ ਆਪਣੇ ਸਾਂਝੇ ਤੌਰ 'ਤੇ ਕੰਮ ਕਰਵਾਵੇ, ਆਪਣੇ ਪਰਸਨਲ ਬਿਜ਼ਨਸ ਨੂੰ ਵੀ ਅੱਗੇ ਲੈ ਕੇ ਜਾਵੇ। ਅਤੇ ਚਲੋ ਸਾਂਝੇ ਤਾਂ ਕੰਮ ਹੋਣੇ ਹੀ ਹੋਣੇ ਨੇ। ਇੱਕ MLA ਕਿਸੇ ਦਾ ਪੰਜ ਬੰਦਿਆਂ ਨੂੰ ਰਲਾ ਕੇ, 10 ਬੰਦਿਆਂ ਨੂੰ ਰਲਾ ਕੇ, ਕੰਪਨੀ ਬਣਾ ਕੇ ਇੱਕ ਵਧੀਆ ਬਿਜ਼ਨਸ ਚਲਾ ਸਕਦਾ ਗਾ ਜੇ ਇੱਕ MLA ਚਾਹਵੇ। ਇੱਕ MLA ਆਪਦੇ 10-10 ਗਰੁੱਪਾਂ ਦੇ, 20-20 ਗਰੁੱਪਾਂ ਦੇ, 50-50 ਗਰੁੱਪਾਂ ਦੇ ਮੁੰਡੇ ਇਕੱਠੇ ਕਰਕੇ ਉਹਨਾਂ ਦੇ ਇੰਨੇ ਵਧੀਆ ਬਿਜ਼ਨਸ ਚਲਾ ਸਕਦੇ ਨੇ ਇਹ ਕਿ ਤੁਸੀਂ ਪੁੱਛੋ ਹੀ ਨਾ, ਕਿ ਆਪਣਾ ਚਾਈਨਾ ਤੋਂ ਵੀ ਅੱਗੇ ਲੰਘ ਜਾਂਗੇ। ਜਿਵੇਂ ਆਪਣੇ ਚਾਈਨਾ ਦੇ ਵਿੱਚ ਕਹਿੰਦੇ ਨੇ ਵੀ ਉੱਥੇ ਘਰ ਘਰ ਰੁਜ਼ਗਾਰ ਆ, ਘਰ ਘਰ ਕੰਮ ਆ, ਉੱਥੋਂ ਦੇ ਲੀਡਰ ਸ਼ਾਇਦ ਚੰਗੇ ਹੋਣਗੇ, ਬਾਕੀ ਆਪਾਂ ਕਦੇ ਚਾਈਨਾ ਗਏ ਤਾਂ ਨਹੀਂ ਹੈਗੇ, ਪਰ ਲੀਡਰ ਜ਼ਰੂਰ ਚੰਗੇ ਹੋਣਗੇ। ਜਾਂ ਜਪਾਨ ਦੇ ਵਿੱਚ ਉੱਧਰਲੇ ਲੋਕਾਂ ਨੂੰ ਕੰਮ ਮਿਲਦਾ ਗਾ, ਘਰ ਬੈਠੇ ਬਿਠਾਏ ਕੰਮ ਮਿਲਦਾ ਗਾ। ਜਾਂ ਫਿਰ ਥੋੜ੍ਹੀ ਥੋੜ੍ਹੀਆਂ ਕੰਪਨੀਆਂ ਬਣਾ ਕੇ, ਜਾਂ ਕਿਸੇ ਦੀ ਇਕੱਲੇ ਦੀ ਪਾਵਰ ਆ, ਇਕੱਲੇ ਨੂੰ ਬਣਾ ਕੇ ਦੇਣ, 10 ਬੰਦਿਆਂ ਦੀ ਪਾਵਰ ਆ, 10 ਬੰਦੇ ਇਕੱਠੇ ਹੋ ਕੇ ਉਹਨਾਂ ਦੀ ਕੰਪਨੀ ਬਣਾ ਕੇ ਰਜਿਸਟਰ ਕਰਵਾ ਕੇ ਦੇਣ, ਉਹਨਾਂ ਨੂੰ ਮਾਲ ਭੇਜਣਾ, ਲੈ ਆਉਣਾ। ਮਤਲਬ ਕਿ ਜੇ MLA ਇੱਕ ਐਡਾ ਕੰਮ ਕਰਨ ਲੱਗ ਜੇ, ਇਹ ਆਪਦੇ ਕੰਮ ਚਲਾਉਣ ਦੀ ਬਜਾਏ ਲੋਕਾਂ ਦੇ ਕੰਮ ਚਲਾਉਣ ਲੱਗ ਜਾਣ, ਤਾਂ ਆਪਣੇ ਦੇਸ਼ ਦਾ ਪੂਰਾ ਸੁਧਾਰ ਹੋ ਜਾਵੇ। ਆਪਣੇ ਮਤਲਬ ਕਿ ਇੱਕ 10 ਬੰਦਿਆਂ ਦਾ ਗਰੁੱਪ ਬਣ ਜੇ, 20 ਬੰਦਿਆਂ ਦਾ ਗਰੁੱਪ ਬਣ ਜੇ, ਕਿਸੇ ਨੇ ਆਪਦੀ ਕੰਪਨੀ ਚਲਾਉਣੀ ਆ, ਕਿਸੇ ਨੇ ਆਪਣਾ ਮਾਲ ਦਿੱਲੀ ਤੋਂ ਲੈ ਕੇ ਆਉਣਾ, ਕਿਸੇ ਨੇ ਚਾਈਨਾ ਤੋਂ ਲੈ ਕੇ ਆਉਣਾ ਗਾ, ਕਿਸੇ ਨੇ ਲੋਕਲ ਵੇਚਣਾ।
ਜੇ ਇੱਕ MLA ਨਵਾਂ ਬੰਦਾ ਕੰਮ ਕਰਦਾ ਹੋਵੇ, ਉਹਦੀ ਮਸ਼ਹੂਰੀ ਕਰਦੇ, ਤਾਂ ਉਹਦਾ ਕੰਮ ਕਿਤੇ ਤੋਂ ਕਿਤੇ ਜਾ ਸਕਦਾ ਗਾ। ਤਾਂ ਉਹ MLA ਨੂੰ ਸਾਰੀ ਜ਼ਿੰਦਗੀ ਨਹੀਂ ਭੁੱਲਦਾ, ਸਾਰੀ ਜ਼ਿੰਦਗੀ ਬਿਨਾਂ ਮੰਗੇ ਵੋਟਾਂ ਪਾਊਗਾ, ਬਿਨਾਂ ਮੰਗੇ ਕੰਮ ਕਰੂਗਾ। ਜੋ ਸਾਂਝੇ ਕੰਮ ਕਰਨੇ ਨੇ, ਉਹ ਤਾਂ ਸੜਕਾਂ ਦੇ, ਗਲੀਆਂ ਦੇ, ਨਾਲੀਆਂ ਦੇ ਵਿਕਾਸ, ਉਹ ਤਾਂ ਹੋ ਹੀ ਜਾਣੇ ਨੇ। ਜੇ ਇੱਕ ਆਪਾਂ ਇਹੋ ਜਿਹੇ MLA ਨਾਲ ਗੱਲ ਕਰਕੇ ਆਪਾਂ ਉਹਨੂੰ ਵੋਟਾਂ ਪਾਈਏ ਵੀ ਜੇਕਰ ਸਾਡੇ ਤੂੰ ਇਹੋ ਜਿਹੇ ਕੰਮ ਪਰਸਨਲ ਬਿਜ਼ਨਸ ਚਲਾਵੇਂਗਾ, ਪਰਸਨਲ ਬਿਜ਼ਨਸ ਕੀ ਮਤਲਬ ਕਿ ਉਹ ਗੌਰਮੈਂਟ ਨੂੰ ਵੀ ਹਿੱਸਾ ਜਾਊਗਾ। ਇੱਕ ਜੇ GST ਆਪਾਂ ਭਰਾਂਗੇ, ਇਨਕਮ ਟੈਕਸ ਦੀ ਰਿਟਰਨ ਭਰਾਂਗੇ, ਤਾਂ ਉਹ ਗੌਰਮੈਂਟ ਨੂੰ ਵੀ ਉਹਦੇ ਵਿੱਚ ਹਿੱਸਾ ਜਾਊਗਾ, ਗੌਰਮੈਂਟ ਨੂੰ ਵੀ ਇਨਕਮ ਹੋਊਗੀ ਅਤੇ ਆਪਣੇ ਜੋ ਇਲਾਕੇ ਦੇ ਲੋਕ ਹੋਣਗੇ, ਉਹਨਾਂ ਨੂੰ ਵੀ ਇੱਕ ਹਿੱਸਾ ਵਧੀਆ ਆਊਗਾ। ਮੰਨ ਲਓ ਇੱਕ MP ਕਿਸੇ ਦੀ ਐਡ ਕਰਦੇ, ਕਿਸੇ ਕੰਮ ਦੀ ਐਡ ਕਰਦੇ, ਤਾਂ ਉਹਦਾ ਕੰਮ ਤੁਸੀਂ ਐਂ ਦੇਖ ਲਓ ਵੀ ਕਿੰਨੀ ਤਰੱਕੀ 'ਤੇ ਕਰੂਗਾ। ਸਹੀ ਕੰਮ ਹੋਵੇ, ਸਹੀ ਗਾਈਡੈਂਸ ਦੇ ਨਾਲ, ਰੂਲ ਐਂਡ ਰੈਗੂਲੇਸ਼ਨ ਦੇ ਨਾਲ ਕੰਮ ਹੋਵੇ, ਤਾਂ ਇੱਕ MP ਉਹ ਕੰਮ ਦਾ ਸਾਥ ਦੇ ਦੇ, ਤਾਂ ਉਹਦਾ ਕੰਮ ਦਿਨ ਦੁੱਗਣੀ ਅਤੇ ਰਾਤ ਚੌਗੁਣੀ ਤਰੱਕੀ ਕਰ ਸਕਦਾ ਗਾ। ਪਰ ਆਪਣੇ ਦੇਸ਼ ਦੇ ਵਿੱਚ ਇਹੋ ਜਿਹਾ ਨਹੀਂ ਹੁੰਦਾ ਹੈ। ਅਤੇ ਆਪਾਂ ਇੱਕ ਨਵੀਂ ਸੋਚ ਲੈ ਕੇ ਆਈਏ, ਇੱਕ ਇਹੋ ਜਿਹੇ MLA, MP, MC ਨੂੰ ਚੁਣੀਏ ਜਾਂ ਸਰਪੰਚ ਨੂੰ, ਜਿਹੜਾ ਕਿ ਉੱਥੋਂ ਦੇ ਕੰਮਾਂ ਕਾਰਾਂ ਨੂੰ ਉਹੋ ਜਿਹੇ ਲੈਵਲ 'ਤੇ, ਜਾਂ ਸਰਪੰਚ ਲੈਵਲ ਦਾ ਕੰਮ ਆ ਤਾਂ ਸਰਪੰਚ ਲੈਵਲ ਦਾ ਕੰਮ ਹੋਵੇ, MLA level ਦਾ ਕੰਮ ਹੈ ਤਾਂ MLA level ਦਾ ਕੰਮ ਹੋਵੇ, ਤਾਂ ਕਿ ਲੈਣਾ ਪਵੇ ਕਿਸੇ ਨੂੰ ਕਣਕ, ਕਿਸੇ ਨੂੰ ਬਿਜਲੀ ਫ੍ਰੀ ਲੈਣ ਦੀ ਲੋੜ ਨਾ ਪਵੇ, ਬਲਕਿ ਲੋਕਾਂ ਦੇ ਕੰਮ ਚੱਲਣ ਅਤੇ ਲੋਕ ਉਸ ਕੰਮ ਨੂੰ ਲੈ ਕੇ ਅੱਗੇ ਵਧਣ ਅਤੇ ਜਿਹਦੇ ਨਾਲ MLA ਅਤੇ MP ਆਪਣਾ ਸਾਥ ਦੇਣ। ਜੇਕਰ ਤੁਹਾਨੂੰ ਮੇਰੀ ਇਹ ਗੱਲ ਚੰਗੀ ਲੱਗੀ ਹੋ ਤਾਂ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਨਾ ਭੁੱਲਣਾ।